ਕਦੋਂ ਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜਿਹੜਾ ਵਾ ਹੋਲੀ ਹੈ,
ਤੁਹਾਨੂੰ ਸਾਰਿਆਂ ਨੂੰ Happy Holi.
ਹੋਲੀ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਕੀ ਨਵਾਂ ਸਾਲ ਵੀ ਹੈ, ਚੇਤ ਮਹੀਨੇ ਦਾ ਨਵਾਂ ਸਾਲ ਹੈ ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਅੱਜ ਆਪਾਂ ਕਾਫੀ ਦੇਰ ਬਾਅਦ ਆਪਾਂ ਅੱਜ ਵਲੌਗ ਬਣਾਉਣ ਲੱਗੇ ਹਾਂ। ਤੇ ਅੱਜ ਸੀਗੀ ਹੋਲੀ ਤੇ ਬੱਚੇ ਕਹਿ ਰਹੇ ਸੀ ਹੋਲੀ ਦਾ ਆਪਾਂ ਵਲੌਗ ਬਣਾਉਣਾ ਵਾ, ਤੇ ਇਸ ਕਰਕੇ ਹੁਣ ਲੱਗ ਪਏ ਨੇ, ਸ਼ੁਰੂ ਕਰ ਸ਼ੁਰੂ ਹੋ ਗਏ ਨੇ ਖੇਡਣ ਵਾਸਤੇ। ਦਸ ਵਜੇ ਉੱਠੇ ਨੇ ਸੁੱਤੇ ਤੇ ਪੇਪਰ ਪੈ ਕੇ ਹੁਣ ਫ੍ਰੀ ਹੋ ਗਏ ਆ ਤੇ ਅੱਜ ਜਿਹੜਾ ਵਾ ਹੋਲੀ ਖੇਡਣਗੇ। ਥੋੜਾ ਜ਼ਿਆਦਾ ਨਹੀਂ। ਹੁਣ ਇੱਥੇ ਹੋਲੀ ਜਿਹੜੀ ਆਪਾਂ ਖੇਡਦੇ ਆ, ਇਹ ਇੱਧਰ ਸਾਰੇ ਤਿਆਰ ਹੋ ਗਏ ਆ।
Happy Holi.
Happy Holi.
ਫੜਾ ਦੋ।
ਏਦਾਂ ਨਹੀਂ, ਇੱਥੇ ਨਹੀਂ ਖਿਲਾਰੋ, ਇੱਥੇ ਨਹੀਂ ਖਿਲਾਰਨਾ, ਇੱਥੇ ਨਹੀਂ ਖਿਲਾਰਨਾ। ਲੈ ਮੈਂ ਤੇ ਮੇਰੇ ਕੋਲ ਮੈਂ
ਫੇਰ ਮਾਰਨੀ ਮੰਮਾ ਨੇ।
ਮੈਂ ਤਾਂ ਲਾਇਆ ਨਹੀਂ, ਮੈਂ ਤਾਂ ਲਾਇਆ ਨਹੀਂ, ਮੈਂ ਤਾਂ ਲਾਇਆ ਨਹੀਂ।
ਜ਼ਿਆਦਾ ਨਹੀਂ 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 ਮੇਰੀ ਗੱਲ, ਥੋੜਾ ਥੋੜਾ ਲਾਉਣਾ ਦੀਪ, ਇੰਨਾ ਨਹੀਂ। ਮੈਂ
ਥੋੜਾ ਹੀ ਭੂਰਿਆ ਬਸ। ਮੰਨ ਦੋ।
ਮੈਂ ਸਾਰਾ ਮੂੰਹ ਲਬੇੜ ਦਿੱਤਾ ਵਾ।
ਕੋਈ।
ਹੁਣ ਆਪਾਂ ਇਹਨਾਂ ਤੇ ਲਾਉਨੇ ਆ, ਮੈਂ ਆਪੇ ਲਾਉਣੀ, ਜ਼ਿਆਦਾ ਨਹੀਂ। ਮੈਂ ਤਾਂ ਇੱਥੇ ਨਾ ਖਿਲਾਰੋ, ਮੈਂ ਨਹੀਂ। ਚਲ, Happy Holi, happy Holi.
ਨਮਾਉਂਗੇ ਮੰਮਾ ਨੂੰ ਆਪਾਂ ਪਾਣੀ ਵੀ ਪਾਵਾਂਗੇ।
ਚੱਲ ਚਲੋ,
Happy Holi to you. ਚਲੋ ਬਾਹਰ।
ਆ ਜਾਓ ਗਾਇਸ, ਧਿਆਨ ਨਾਲ ਆਇਓ, ਬਾਹਰ ਪਾਣੀ ਡੁੱਲਿਆ ਵਾ।
ਹੁਣ ਮੇਰਾ ਬਾਹਰ ਇੰਨਾ ਕੋਈ ਜ਼ਿਕਰ ਕਰ ਦਿੱਤਾ ਆ।
ਮੈਂ ਦੋ ਮਿੰਟ ਦੋ ਬਾਹਰ।
ਹੁਣ ਜਿਹੜਾ ਮੈਂ ਆਪਣਾ ਥੋੜਾ ਜਿਹਾ ਫੇਸ ਸਾਫ਼ ਕਰਾਂ, ਮੇਰੇ ਨੂੰ ਸਾਰਾ ਲਬੇੜ ਦਿੱਤਾ ਇਹਨਾਂ ਨੇ। ਦੇਖਦੇ ਕਿੱਦਾਂ ਦਾ ਕੀ ਕਰ ਦਿੱਤਾ ਵਾ। ਹਮ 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 ਬਹੁਤ ਜ਼ਿਆਦਾ ਖਰਾਬ ਕਰ ਦਿੱਤਾ ਇਹਨਾਂ ਨੇ ਤੇ ਮੂੰਹ ਸਾਰਾ ਖਰਾਬ ਕਰਤਾ ਮੇਰੇ ਕੱਪੜੇ ਵੀ। ਮੈਂ ਸਿਰ ਸੁਰ ਨਹਾ ਲਿਆ ਸੀਗਾ ਸਵੇਰੇ ਤੇ ਇਹਨਾਂ ਨੇ ਹੁਣ ਫੇਰ ਮੂੰਹ ਲਬੇੜਤਾ, ਤਾਂ ਹੁਣ ਸਾਫ਼ ਕਰਦੇ ਆ। ਤੇ ਉਹ ਬੱਚੇ ਜਿਹੜਾ ਉਹ ਬਾਹਰ ਖੇਡਦੇ ਪਏ ਆ ਤੇ ਦੇਖਦੇ ਆ ਥੋੜੀ ਬਹੁਤੀ ਬਾਅਦ ਹੀ ਬਣਾਵਾਂਗੇ। ਬਾਹਰ ਗਿੱਲਾ ਪਾਣੀ ਲੈ ਕੇ ਪਾਣੀ ਵਿੱਚ ਕਲਰ ਘੋਲਿਆ, ਬਲੂਨਸ ਭਰ ਕੇ ਬੈਠੇ ਹੋਏ ਆ ਤੇ ਦੇਖਦੇ ਆ ਕੀ ਕਰਦੇ ਪਏ ਆ। ਤੇ ਅੱਜ ਦੇਖਾਂਗੇ, ਮੁੱਠ ਲੱਡੂ ਵੀ ਥੋੜੇ ਬਣਾਉਣੇ ਸੀਗੇ ਤੇ ਜੇ ਟਾਈਮ ਲੱਗਾ ਤੇ ਉਹ ਬਣਾਵਾਂਗੇ। ਤੇ ਅੱਜ ਆਉਣਾ ਸੀਗਾ ਪ੍ਰਾਹੁਣਿਆਂ ਨੇ ਵੀ, ਤੇ ਜੇ ਆ ਗਏ ਫਿਰ ਉਹਨਾਂ ਬੱਚਿਆਂ ਨਾਲ ਵੀ, ਨਿੱਕੇ ਬੱਚਿਆਂ ਨੇ ਵੀ ਆਉਣਾ, ਉਹਨਾਂ ਨਾਲ ਖੇਡਾਂਗੇ। ਤੇ ਹੁਣ ਜਿਹੜੇ ਸਾਡੇ ਬੱਚੇ ਬਾਹਰ ਖੇਡਦੇ ਪਏ, ਮੈਂ ਦੇਖਦੀ ਹਾਂ। ਓਏ ਪਿੱਛੇ ਨੀ, ਉਹ ਬੂਹੇ ਅੰਦਰ ਸਾਰਾ ਪਾਣੀ। ਦੀਪ, ਅੰਦਰ ਨਹੀਂ ਪਾਣੀ ਡੋਲਣਾ, ਬਾਹਰ ਚਲੋ, ਚਲੋ ਚਲੋ, ਬਾਹਰ ਚਲੋ। ਚੱਲ ਉੱਧਰ ਗਏ ਨੇ, ਚਲ ਆ ਜਾਓ। ਤੇ ਹੋਲੀ ਨੇ ਖੇਡ ਕੇ ਆ ਗਏ ਆ ਤੇ ਕਾਫੀ ਗਿੱਲੇ ਹੋ ਗਏ ਆ, ਦਇਆ ਸਭ ਤੋਂ ਜ਼ਿਆਦਾ ਗਿੱਲੀ ਹੋਈ ਆ। ਤੇ ਹੁਣ ਮੈਂ ਉਹਨਾਂ ਨੂੰ ਉੱਪਰ ਭੇਜਿਆ ਹੋਇਆ ਵਾ, ਮੈਂ ਕਿਹਾ ਵਾਰੀ ਵਾਰੀ ਨਹਾ ਲਓ। ਤੇ ਅੱਜ ਹਵਾ ਵੀ ਚੱਲਦੀ ਹੈ ਤੇ ਬੱਦਲ ਵੀ ਸੀਗਾ, ਤੇ ਜਿਹਦੇ ਕਰਕੇ ਕਹਿਣ ਤੇ ਠੰਡ ਲੱਗਣ ਲੱਗ ਪਈ। ਪਾਣੀ ਨਾਲ ਬਹੁਤ ਖੇਡੇ ਨੇ ਤੇ ਤਾਂ ਕਰਕੇ ਹਟੇ ਨੇ, ਤੇ ਇਹਨਾਂ ਤੇ ਹੋਰ ਵੀ ਖੇਡਦੇ ਰਹਿਣਾ ਸੀ ਅਜੇ। ਤੇ ਹੁਣ ਨਹਾ ਕੇ ਆਉਂਦੇ ਨੇ, ਮੈਂ ਹੁਣ ਲੱਗੀ ਸਫਾਈ ਕਰਨ, ਫਿਰ ਚਾਹ ਪਾਣੀ ਬਣਾਉਂਦੇ ਆ। ਤੇ ਫਿਰ ਆਉਣਾ ਸੀ ਅੱਜ ਉਹ ਛੋਟੀ ਭੈਣ ਨੇ ਵੀ, ਛੁੱਟੀਆਂ ਸੀ ਬੱਚਿਆਂ ਨੂੰ ਵੀ, ਬੱਚੇ ਮ- ਕਹਿੰਦੇ ਸੀ ਜਾਣਾ ਵਾ ਮਾਸੀ ਕੋਲ, ਤੇ ਉਹ ਬੱਚੇ ਵੀ ਅੱਜ ਆਉਣਗੇ ਤੇ ਫਿਰ- ਤੇ ਆਉਂਦੀ ਆ ਤੇ ਫਿਰ ਆਪਾਂ, ਮੈਂ ਸੋਚਿਆ ਸੀਗਾ ਬਣਾਉਣ ਵਾਸਤੇ ਮੁੱਠ ਲੱਡੂ, ਤੇ ਉਹ ਆਉਂਦੀ ਫਿਰ ਅਸੀਂ ਦੋਨੇ ਜਣੇ ਮਿਲ ਕੇ ਬਣਾਵਾਂਗੇ।
ਤੇ ਹੁਣ ਦੇਖਦੇ ਹਾਂ ਕਿੰਨੇ ਕੁ ਵਜੇ ਆਉਂਦੇ ਆ। ਹੁਣ ਬੱਚੇ ਆਉਂਦੇ ਆ, ਫਿਰ ਉਹਨਾਂ ਨੂੰ ਨਾਸ਼ਤਾ ਪਾਣੀ ਬਣਾ ਕੇ ਦਿੰਦੇ ਆ। ਸਵੇਰ ਦਾ ਚਾਹ ਪੀ ਕੇ, ਦੁੱਧ ਪੀ ਕੇ ਤਾਂ ਲੱਗੇ ਹੋਏ ਖੇਡਣ।
ਹੁਣ ਜਿਹੜਾ ਆ ਗਏ ਸੀਗੇ ਛੋਟੀ ਭੈਣ ਵੀ, ਤੇ ਹੁਣ ਚਾਹ ਪੀ ਕੇ ਤੇ ਫਿਰ ਸ਼ਾਮ ਨੂੰ ਆਪਾਂ ਜਿਹੜਾ ਸੀਗੇ ਮੁੱਠ ਲੱਡੂ ਬਣਾਉਣ ਲੱਗੇ ਸੀਗੇ, ਤੇ ਉਹ ਆ ਗਿਆ ਆਟਾ ਗੁੰਨਦੀ ਪਈ ਸੀਗੀ। ਤੇ ਆਟੇ ਵਾਸਤੇ ਆਪਾਂ ਮੈਦਾ ਲੈ ਲਿਆ ਸੀ, ਇਹਦੇ ਵਿੱਚ ਮੋਨ ਪਾ ਲਈ ਸੀਗੀ ਰਿਫਾਇੰਡ ਦੀ, ਤੇ ਇਹਨੂੰ ਗੁੰਨ ਕੇ ਤੇ ਰੱਖ ਲਵਾਂਗੇ ਪੰਦਰਾਂ ਵੀਹ ਮਿੰਟ ਵਾਸਤੇ। ਤੇ ਦੂਸਰੀ ਸਾਈਡ ਤੇ ਮੈਂ ਜਿਹੜਾ ਇਹਦੇ ਵਿੱਚ ਫਿਲਿੰਗ ਭਰਨ ਵਾਸਤੇ ਇੱਕ ਨਾਰੀਅਲ ਹੁੰਦਾ ਵਾ ਤੇ ਬਦਾਮ ਤੇ ਸੌਗੀ ਵਗੈਰਾ ਉਹ ਕੱਟਦੀ ਪਈ ਸੀ। ਇਹ ਆਟਾ ਗੁੰਨ ਕੇ ਤੇ ਰੱਖ ਲਵਾਂਗੇ ਤੇ ਫਿਰ ਜਿਹੜਾ ਇਹਦੇ ਵਿੱਚ ਫਿਲਿੰਗ ਭਰਨੀ ਆ ਉਹ ਤਿਆਰ ਕਰਾਂਗੇ। ਹੁਣ ਆਪਾਂ ਜਿਹੜਾ ਇਹ ਡਰਾਈ ਫਰੂਟ ਸੀਗਾ ਕੱਟ ਕੇ ਰੱਖ ਲਿਆ ਸੀਗਾ, ਤੇ ਹੁਣ ਇਹਦੇ ਵਿੱਚ ਜਿਹੜੀ ਭਰਨ ਵਾਸਤੇ ਫਿਲਿੰਗ ਵਾ ਰਵੇ ਦੀ ਉਹ ਭੁੰਨਾਂਗੇ। ਹੁਣ ਰਵਾ ਭੁੰਨਾਂਗੇ ਤੇ ਇਹਦੇ ਜਿਹੜਾ ਆਟਾ ਵਾ ਗੁੰਨ ਕੇ ਰੱਖ ਲਿਆ, ਉਹ ਕਾਫੀ ਸੌਫਟ ਹੋ ਗਿਆ ਵਾ। ਤੇ ਇਹਦਾ ਆਪਣਾ ਰਵਾ ਵਾ ਇਹ ਥੋੜ੍ਹਾ ਵਿੱਚ ਘਿਓ ਪਾ ਕੇ ਦੇਸੀ ਤੇ ਇਹਨੂੰ ਭੁੰਨ ਲਵਾਂਗੇ। ਜਦੋਂ ਇਹ ਥੋੜ੍ਹਾ ਹੋ ਜਾਏਗਾ, ਬਰਾਊਨ ਹੋ ਜਾਏਗਾ, ਤੇ ਫਿਰ ਆਪਾਂ ਇਹਨੂੰ ਬੰਦ ਕਰਕੇ ਗੈਸ, ਤੇ ਇਹਦੇ ਵਿੱਚ ਬਾਅਦ ਵਿੱਚ ਆਪਾਂ ਜਿਹੜੀ ਚੀਨੀ ਆ ਉਹ ਆਪਾਂ ਪੀਸ ਕੇ ਮਿਲਾਉਣੀ ਆ। ਤੇ ਇਹਦੇ ਵਿੱਚ ਬਾਕੀ ਡਰਾਈ ਫਰੂਟ ਮਿਕਸ ਕਰਨਾ। ਜਦੋਂ ਥੋੜ੍ਹਾ ਠੰਡਾ ਹੋ ਜਾਏਗਾ ਫਿਰ ਆਪਾਂ ਇਹਦੇ ਵਿੱਚ ਹੁਣ ਮਿਲਾ ਦਿੱਤਾ ਸੀਗਾ ਡਰਾਈ ਫਰੂਟ ਮੁਕਾ ਮਿਲਾਤਾ ਸੀਗਾ, ਤੇ ਇਹਦੇ ਵਿੱਚ ਚੀਨੀ ਵੀ ਜਿਹੜੀ ਮੈਂ ਪੀਸ ਕੇ ਰੱਖ ਲਈ ਸੀਗੀ ਤੇ ਉਹ ਹੁਣ ਮਿਲਾ ਦਾਂਗੇ ਇਹਦੇ ਵਿੱਚ। ਤੇ ਬਾਕੀ ਜਿੰਨਾ ਕੁ ਆਪਾਂ ਨੂੰ ਸ ਚਾਹੀਦਾ ਉਹ ਥੋੜ੍ਹਾ ਗਿੱਲਾ ਆਪਾਂ ਆਪਾਂ ਗੈਸ ਬੰਦ ਕਰਕੇ ਤੇ ਇਹਨੂੰ ਲਾ ਕੇ ਤੇ ਫਿਰ ਇਹਦੇ ਵਿੱਚ ਆਪਾਂ ਜਿਹੜਾ ਦੁੱਧ ਪਾਉਣਾ ਵਾ ਤੇ ਥੋੜ੍ਹਾ ਜਿਹਾ ਗਿੱਲਾ ਕਰਨਾ ਜਿਹੜਾ ਮਿਕਸਚਰ ਹੁੰਦਾ ਵਾ। ਤੇ ਉੱਦਾਂ ਜਿਹੜੇ ਸੀਗੇ ਪੇੜੇ ਕਰਕੇ ਰੱਖਣ ਦੇ ਸੀਗੇ, ਪੇੜੇ ਨਾਲ ਨਾਲ ਕਰਕੇ ਰੱਖ ਲੈਂਦੇ ਹਾਂ। ਤੇ ਇੱਕ ਸਾਈਡ 'ਤੇ ਪੇੜੇ ਕਰ ਲਏ ਸੀਗੇ ਤੇ ਮੈਂ ਇਹ ਮਿਕਸਰ ਰੈਡੀ ਕਰਦੀ ਪਈ ਹਾਂ। ਤੇ ਇਹਦੇ ਵਿੱਚ ਖੰਡ ਪਾ ਕੇ ਤੇ ਫਿਰ ਦੁੱਧ ਪਾਉਣਾ ਵਾ, ਤੇ ਉਹਦੇ ਨਾਲ ਆਪਾਂ ਜਿਹੜਾ ਜਿੰਨ ਥੋੜ੍ਹਾ ਪਾਵਾਂਗੇ, ਜਿੰਨਾ ਜ਼ਿਆਦਾ ਪਾ ਦਾਂਗੇ ਤੇ ਫਿਰ ਜ਼ਿਆਦਾ ਗਿੱਲਾ ਹੋ ਜਾਏਗਾ ਮਿਕਸਰ। ਤੇ ਇਸ ਕਰਕੇ ਆਪਾਂ ਵਿੱਚ ਜਿੰਨਾ ਅੱਧੇ ਤੋਂ ਵੀ ਘੱਟ ਗਲਾਸ ਦੁੱਧ ਦਾ ਪਿਆ ਸੀਗਾ, ਤੇ ਉਹਨੇ ਮਿਕਸਰ ਕਰਕੇ ਤੇ ਫਿਰ ਜਿਹੜਾ ਆਪਾਂ ਭਰ ਕੇ ਤੇ ਇਹਨੂੰ ਬਾਅਦ ਵਿੱਚ ਆਪਾਂ ਜਿਹੜਾ ਵਾ ਉਹ ਫੀਲਿੰਗ ਉਹਦੇ ਵਿੱਚ ਭਰਾਂਗੇ, ਲੱਡੂ ਬਣਾਵਾਂਗੇ। ਦੂਸਰੀ ਸਾਈਡ 'ਤੇ ਜਿਹੜੇ ਛੋਟੀ ਸੀਗੀ ਉਹ ਲੱਗ ਪਈ ਸੀਗੀ ਬਣਾਉਣ ਵਾਸਤੇ ਲੱਡੂ ਦੇ ਜਿਹੜੇ ਬਣਾਉਣ ਵਾਸਤੇ ਰੋਟੀ। ਉਹਦੇ 'ਚ ਆਪਾਂ ਮਿਕਸਰ ਭਰਨਾ ਵਾ ਅਤੇ ਇੱਦਾਂ ਦੀ ਬਰੀਕ ਜਿਹੀ ਬਣਾਉਣੀ ਹੈ, ਅਤੇ ਇਹਦੇ 'ਚ ਮਿਕਸਰ ਭਰ ਕੇ ਜਿਹੜੇ ਲੱਡੂ ਹੈ ਇਹਨਾਂ ਨੂੰ ਬਣਾ ਬਣਾ ਕੇ ਆਪਾਂ ਉਸੇ ਵੇਲੇ ਨਹੀਂ ਤਲਣੇ ਹੈਗੇ। ਆਪਾਂ ਇੱਕ ਸਾਈਡ 'ਤੇ ਆਪਾਂ ਤੇਲ ਘੱਟ ਗੈਸ ਕਰਕੇ ਰੱਖ ਦਿੱਤਾ ਸੀਗਾ, ਪਰ ਇਹਨੂੰ ਆਪਾਂ ਉਸੇ ਵੇਲੇ ਨਹੀਂ ਤਲਣੇ। ਇਹਨੂੰ ਭਰ ਕੇ ਆਪਾਂ ਅਤੇ ਫਿਰ ਘੰਟੇ ਅੱਧੇ ਘੰਟੇ ਵਾਸਤੇ ਹਵਾ ਪੱਖਾ ਚਲਾ ਕੇ ਅਤੇ ਉਹਦੇ ਵਿੱਚ ਸੁੱਕਣ ਵਾਸਤੇ ਰੱਖ ਲਵਾਂਗੇ ਆਪਾਂ ਇਹਨੂੰ। ਜਦੋਂ ਸੁੱਕ ਜਾਣਗੇ ਤਾਂ ਫਿਰ ਉਹ ਵਧੀਆ ਬਣਦੇ ਨੇ, ਅਤੇ ਜੇ ਆਪਾਂ ਉਸੇ ਵੇਲੇ ਬਣਾ ਕੇ ਕਰ ਲਈਏ ਤਾਂ ਫਿਰ ਜਿਹੜੇ ਕਈ ਵਾਰ ਲੱਡੂ ਜਿਹੜੇ ਨੇ ਫਟ ਜਾਂਦੇ ਨੇ, ਮਿਕਸਰ ਖਿਲਰ ਜਾਂਦਾ ਸਾਰਾ ਵਿੱਚ ਤੇਲ ਦੇ। ਅਤੇ ਇਹਨੂੰ ਸੁਕਾਉਣਾ ਜ਼ਰੂਰੀ ਹੁੰਦਾ ਵਾ। ਉਸੇ ਵੇਲੇ ਕਰਨ ਨਾਲੋਂ ਵੀ ਕਈ ਵਾਰ ਫਟ ਜਾਂਦਾ ਵਾ ਜਾਂ ਖੁੱਲ੍ਹ ਜਾਂਦਾ ਵਿੱਚ ਲੱਡੂ, ਜਾਂ ਉਹ ਫੁੱਲ ਜਾਂਦੇ ਨੇ ਜ਼ਿਆਦਾ। ਇਸ ਕਰਕੇ ਇਹਨੂੰ ਸੁਕਾਉਣਾ ਜ਼ਰੂਰੀ ਹੁੰਦਾ। ਹੁਣ ਆਪਾਂ ਇਹਨੂੰ ਅੱਧੇ ਪੌਣੇ ਘੰਟੇ ਵਾਸਤੇ ਸੁਕਾ ਲਾਂਗੇ ਅਤੇ ਫਿਰ ਸਾਰੇ ਇੱਕ ਵਾਰ ਬਣਾ ਕੇ ਪੱਖੇ ਥੱਲੇ ਰੱਖ ਲਵਾਂਗੇ। ਪੱਖੇ ਥੱਲੇ ਹੀ ਹਵਾ ਲਵਾਉਣੀ ਹੈ ਇਹਨੂੰ, ਧੁੱਪੇ ਨਹੀਂ ਰੱਖਣਾ ਹੈਗਾ। ਇਹਨੂੰ ਪੱਖੇ ਥੱਲੇ ਬਣਾ ਬਣਾ ਰੱਖੀ ਜਾਵਾਂਗੇ, ਫਿਰ ਇਹਨਾਂ ਨੂੰ ਬਾਅਦ ਵਿੱਚ ਜਿਹੜਾ ਵਾ ਤਲਾਂਗੇ ਵਾਰੀ ਵਾਰੀ ਸਾਰਿਆਂ ਨੂੰ।
ਇੱਧਰ ਜਿਹੜੇ ਬਣਾਏ ਜਾ ਰਹੇ ਸੀਗੇ ਤੇ ਮੈਂ ਉੱਥੇ ਪੱਖੇ ਥੱਲੇ ਰੱਖ ਦਿੱਤੇ ਸੀਗੇ ਸਾਰੇ, ਉਹ ਥੱਲੇ ਕੱਪੜਾ ਰੱਖ ਕੇ, ਤੇ ਜਿਹੜੇ ਉਹ ਸੁੱਕ ਚੱਲੇ ਸੀਗੇ ਤੇ ਉੱਧਰ ਮੈਂ ਤੇਲ ਗਰਮ ਜਿਹੜਾ ਰਿਫਾਈਨਡ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਵਾਰੀ ਵਾਰੀ ਸਾਰੇ ਤਲੀ ਜਾਵਾਂਗੇ ਤੇ ਜ਼ਿਆਦਾ ਵੀ ਫੁੱਲ ਨਹੀਂ ਕਰਨਾ ਗੈਸ, ਮੀਡੀਅਮ ਹਾਈ 'ਤੇ ਕਰਨਾ ਆ, ਤੇ ਜਿਹਦੇ ਨਾਲ ਆਪਣੇ ਜਿਹੜਾ ਵਾ ਹੈਗੇ ਨੇ ਮੁੱਠ ਲੱਡੂ ਜਿਹੜੇ ਨੇ ਉਹ ਵਧੀਆ ਕੁਰਕੁਰੇ ਬਣਨਗੇ। ਤੇ ਇਹਨਾਂ ਨੂੰ ਪਕਾ ਕੇ ਆਪਾਂ ਸਾਰਿਆਂ ਨੂੰ ਵਾਰੀ ਵਾਰੀ ਤੇ ਕੱਢ ਲਵਾਂਗੇ। ਫਿਰ ਆਪਾਂ ਸਾਰੇ ਸੁੱਕ ਗਏ ਸੀ ਤੇ ਹੁਣ ਆਪਾਂ ਵਾਰੀ ਵਾਰੀ ਸਾਰਿਆਂ ਨੂੰ ਤਲੀ ਜਾਵਾਂਗੇ ਪੱਖੇ ਥੱਲੇ, ਬਾਕੀ ਜਿਹੜੇ ਪੱਖੇ ਥੱਲੇ ਪਏ ਰਹਿਣ ਦੇਵਾਂਗੇ। ਤੇ ਇੱਧਰ ਨੂੰ ਆਪਾਂ ਜਿਹੜੇ ਸਾਰੇ ਸੀਗੇ ਬਣਾ ਲਏ ਸੀ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ ਤੇ ਬੱਚਿਆਂ ਨੇ ਬੜੇ ਖੁਸ਼ ਹੋ ਕੇ ਖਾਧੇ ਆ।